ਅੱਜ ਅੱਠ ਮਾਰਚ ਦੋ ਹਜ਼ਾਰ ਪੱਚੀ ਕੌਮਾਂਤਰੀ ਮਹਿਲਾ ਦਿਵਸ ਦੇ ਮੌਕੇ ਤੇ ਅ, ਯੂਥ ਕਾਂਗਰਸ ਹਲਕਾ ਜੈਤੋ ਵੱਲੋਂ ਅ, ਹਲਕੇ ਦੀਆਂ ਵੱਖ-ਵੱਖ ਖੇਤਰ ਦੇ ਵਿੱਚ ਸੇਵਾਵਾਂ ਨਿਭਾ ਰਹੀਆਂ, ਭਾਵੇਂ ਸਿੱਖਿਆ ਦਾ ਖੇਤਰ ਹੈ, ਖੇਡਾਂ ਦਾ ਖੇਤਰ ਹੈ, ਅ, ਰਾਜਨੀਤਿਕ ਤੌਰ ਤੇ ਜਾਂ ਕੋਈ ਵੀ ਫੀਲਡ ਜਿਹਦੇ ਵਿੱਚ ਵੱਖ-ਵੱਖ ਸੇਵਾਵਾਂ ਦੇਣ ਵਾਲੀਆਂ ਮਹਿਲਾਵਾਂ ਅ, ਨੂੰ ਸਨਮਾਨਿਤ ਕੀਤਾ ਗਿਆ। ਸਨਮਾਨਿਤ ਹੋਣ ਵਾਲੀਆਂ ਭੈਣਾਂ ਅ, ਵੱਲੋਂ ਕਾਂਗਰਸ ਦਾ ਤਹਿ ਦਿਲੋਂ ਧੰਨਵਾਦ ਹੈ ਕਿ ਉਹਨਾਂ ਨੇ ਸਾਨੂੰ ਹੱਕ ਦਿੱਤਾ ਤੇ ਸਾਨੂੰ ਸਨਮਾਨਿਤ ਕੀਤਾ ਗਿਆ। ਸਾਡੇ ਵੱਲੋਂ, ਮੇਰੇ ਵੱਲੋਂ ਖਾਸ ਕਰਕੇ ਜਿੰਨੀਆਂ ਵੀ ਦੇਸ਼ ਦੀਆਂ ਮਹਿਲਾਵਾਂ, ਚਾਹੇ ਪੜ੍ਹੀਆਂ ਲਿਖੀਆਂ ਚਾਹੇ ਅਨਪੜ੍ਹ, ਜੇ ਅਨਪੜ੍ਹ ਔਰਤਾਂ ਪੜ੍ਹੀਆਂ ਲਿਖੀਆਂ ਨਹੀਂ ਹੁੰਦੀਆਂ, ਉਹ ਕਿਸੇ ਵੀ ਸਰਕਾਰੀ ਖੇਤਰ ਦੇ ਜਾਂ ਪ੍ਰਾਈਵੇਟ ਅਦਾਰੇ ਦੇ ਵਿੱਚ ਕੰਮ ਨਹੀਂ ਕਰਦੀਆਂ ਹੁੰਦੀਆਂ, ਪਰ ਉਹ ਸਰਕਾਰੀ ਨੌਕਰੀ ਜਾਂ ਪੜ੍ਹੀਆਂ ਲਿਖੀਆਂ ਔਰਤਾਂ ਨਾਲੋਂ ਕਿਸੇ ਵੀ ਪੱਧਰ ਤੇ ਘੱਟ ਨਹੀਂ ਹੁੰਦੀਆਂ, ਕਿਉਂਕਿ ਉਹਨਾਂ ਨੇ ਪੂਰਾ ਘਰ ਸਾਂਭਿਆ ਹੁੰਦਾ। ਉਹ ਉਹ ਵੀ ਕਿਸੇ ਕੰਪਨੀ ਚਲਾਉਣ ਨਾਲੋਂ ਘੱਟ ਨਹੀਂ ਹੁੰਦਾ। ਇਹ ਕੋਈ ਵੀ ਮਹਿਲਾ, ਚਾਹੇ ਅਨਪੜ੍ਹ ਹੈ, ਚਾਹੇ ਦਸ ਪੜ੍ਹੀ ਹੈ, ਚਾਹੇ ਅੱਠ ਪੜ੍ਹੀ ਆ, ਇਹ ਨਾ ਸੋਚੇ ਵੀ ਅਸੀਂ ਕਿਸੇ ਨਾਲੋਂ ਘੱਟ ਹੈ। ਇਸ ਕਰਕੇ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ, ਕਾਂਗਰਸ ਨੇ ਸਾਨੂੰ ਹੱਕ ਦਿੱਤਾ, ਸਾਨੂੰ ਸਨਮਾਨਿਤ ਕੀਤਾ। ਅਸੀਂ ਅਹ, ਹਲਕਾ ਜੈਤੋ ਵੱਲੋਂ, ਹਲਕਾ ਜੈਤੋ ਦੇ ਯੂਥ ਕਾਂਗਰਸ ਦੇ ਜਿੰਨੇ ਵੀ ਪਾਰਟੀ ਵਰਕਰ ਹੈ, ਅਹੁਦੇਦਾਰ ਆ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ, ਧੰਨਵਾਦ ਕਹਿੰਦੇ ਹਾਂ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅ, ਅ, ਮੇਰੀਆਂ ਭੈਣਾਂ ਪੜ੍ਹੀਆਂ ਲਿਖੀਆਂ ਚਾਹੇ ਅਨਪੜ੍ਹ, ਹਰੇਕ ਖੇਤਰ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਕਾਂਗਰਸ ਦਾ ਅ, ਕਾਂਗਰਸ ਪਾਰਟੀ ਦੇ ਅਹੁਦੇਦਾਰਾਂ ਦਾ ਮਾਣ ਵਧਾਉਣ।
ਤੇ ਪਾਰਟੀ ਵਰਕਰ ਵੀਰਾਂ ਨੂੰ ਅੱਜ ਮਹਿਲਾ ਦਿਵਸ ਤੇ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਅੱਜ ਦੇ ਜੋ ਮਹਿਲਾ ਅਧਿਆਪਕਾ, ਕੋਈ ਵੀ ਲੇਡੀਜ਼ ਆ ਹਨਾ, ਉਹਨਾਂ ਨੂੰ ਅੱਜ ਦੇ ਦਿਨ ਤੇ ਪੂਰਾ ਫਖਰ ਹੋਣਾ ਚਾਹੀਦਾ ਹੈ ਵੀ ਸਾਡੀ ਵੀ ਕਿੰਨੀ ਕੁ ਸਮਾਜ ਦੇ ਵਿੱਚ ਅਹਿਮੀਅਤ ਹੈ। ਅੱਗੇ ਕੁਝ ਸਮਾਂ ਪਹਿਲਾਂ ਆਮ ਤੌਰ ਤੇ ਔਰਤਾਂ ਨੂੰ ਲਤਾੜਿਆ ਜਾਂਦਾ ਸੀ ਤੇ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ ਤੇ ਘਰ ਤੋਂ ਬਾਹਰ ਨਹੀਂ ਜਾਣ ਦਿੱਤਾ ਜਾਂਦਾ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਔਰਤਾਂ ਨੂੰ ਕਾਫੀ ਆਜ਼ਾਦੀ ਹੋ ਗਈ ਆ, ਪੜ੍ਹ ਲਿਖ ਗਈਆਂ, ਆਪਣੇ ਪੈਰਾਂ ਤੇ ਖੜੀਆਂ ਹੋ ਗਈਆਂ ਤੇ ਉਹਨਾਂ ਨੂੰ ਹੁਣ ਸਾਰੇ ਪਤਾ ਲੱਗ ਗਿਆ ਵੀ ਸਾਡੀ ਕੀ ਅਹਿਮੀਅਤ ਹੈ, ਸਾਡੀ ਵੋਟ ਦੀ ਕੀ ਅਹਿਮੀਅਤ ਹੈ ਹਨਾ। ਤੇ ਮਹਿਲਾ ਅਧਿਆਪਕਾਂ ਨੂੰ, ਜੋ ਵੀ ਲੇਡੀਜ਼ ਹੈ, ਉਹਨਾਂ ਨੂੰ ਆਪਣੇ ਤੇ ਪੂਰਾ ਫਖਰ ਹੋਣਾ ਚਾਹੀਦਾ ਹੈ ਵੀ ਅਸੀਂ ਵੀ ਸਮਾਜ ਵਿੱਚ ਬਹੁਤ ਕੁਝ ਕਰ ਸਕਦੀਆਂ। ਮੈਂ ਐਜ ਏ ਟੀਚਰ ਰਿਟਾਇਰ ਹੋਈ ਹਾਂ ਪਿਛਲੇ ਸਾਲ ਦੋ ਹਜ਼ਾਰ ਚੌਵੀ ਵਿੱਚ ਤੇ ਮੈਂ ਇੱਕ ਖੇਤਰ ਚੁਣਿਆ ਖੇਡਾਂ ਦਾ। ਮੈਂ ਦੋ ਹਜ਼ਾਰ ਚੌਵੀ ਦੇ ਵਿੱਚ ਖੇਡਣਾ ਸ਼ੁਰੂ ਕੀਤਾ ਤੇ ਮੈਂ ਹੁਣ ਤੱਕ ਨੈਸ਼ਨਲ, ਇੰਟਰਨੈਸ਼ਨਲ ਤੇ ਸਾਰੇ ਪੰਜਾਬ ਦੇ ਵਿੱਚ ਖੇਡ ਚੁੱਕੀ ਹਾਂ। ਤੇ ਮੈਂ ਭੈਣਾਂ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ, ਤੁਸੀਂ ਕਦੇ ਵੀ ਇਹ ਨਹੀਂ ਸਮਝਣਾ ਵੀ ਅਸੀਂ ਕਿਸੇ ਗੱਲੋਂ ਘੱਟ ਹੈ। ਤੁਹਾਡਾ ਹਰੇਕ ਕਿਸੇ ਦਾ ਵੀ ਕਿਸੇ ਨਾ ਕਿਸੇ ਖੇਤਰ ਵਿੱਚ ਸ਼ੌਂਕ ਹੋਣਾ ਚਾਹੀਦਾ ਹੈ। ਸ਼ੌਂਕ ਤਾਂ ਇਹੋ ਜਿਹਾ ਬਣਾਓ, ਖੇਡਾਂ ਦਾ ਵੀ ਹੋ ਸਕਦਾ, ਕਿਸੇ ਵੀ ਕਿਸਮ ਦਾ ਹੋ ਸਕਦਾ ਹੈ। ਇਹਦੇ ਨਾਲ ਆਪਾਂ ਨੂੰ ਦੋ ਫਾਇਦੇ ਹੋਣਗੇ, ਇੱਕ ਤਾਂ ਆਪਣੀ ਸਿਹਤ ਵਧੀਆ ਰਹੂਗੀ ਤੇ ਦੂਜਾ ਆਪਾਂ ਚੰਗੀ ਡਾਕਟਰਾਂ ਤੋਂ ਬਚੇ ਰਵਾਂਗੇ। ਤੇ ਇਹਦੇ ਨਾਲ ਆਪਾਂ ਛੋਟੇ ਬੱਚਿਆਂ ਨੂੰ ਮੋਟੀਵੇਟ ਕਰ ਸਕਦੇ ਹਾਂ। ਤੇ ਜਿਹੜੀਆਂ ਲੇਡੀ ਦੀਆਂ ਘਰੇ ਮੰਜੇ ਤੇ ਬੈਠੀਆਂ ਰਿਟਾਇਰ ਹੋ ਜਾਂਦੇ ਆ ਤੇ ਉਹ ਕਹਿ ਦਿੰਦੇ ਵੀ ਅਸੀਂ ਹੁਣ ਕੰਮ ਨਹੀਂ ਕਰ ਸਕਦੇ ਤੇ ਅਸੀਂ ਤਾਂ ਬਜ਼ੁਰਗ ਹੋ ਗਏ ਆ। ਆਪਣੇ ਆਪ ਨੂੰ ਬਜ਼ੁਰਗ ਨਹੀਂ ਸਮਝਣਾ। ਮੈਂ ਤੁਹਾਡੇ ਸਾਹਮਣੇ ਮਿਸਾਲ ਖੜੀ ਆ, ਮੇਰੀ ਸੱਠ ਮੈਂ ਸੱਠ ਸਾਲ ਦੀ ਏਜ ਹੈ ਤੇ ਮੈਂ ਮਤਲਬ ਕਿ ਮੈਂ ਕਦੇ ਇਹ ਨਹੀਂ ਸਮਝਿਆ, ਮੈਂ ਕਦੇ ਕਿਸੇ ਡਾਕਟਰ ਤੋਂ ਦਵਾਈ ਨਹੀਂ ਲਈ ਵੀ ਮੈਂ ਅਹ, ਉਹ ਹੋ ਗਈ ਆ, ਵੀ ਬਜ਼ੁਰਗ ਆ ਜਾਂ ਮੈਂ ਰਿਟਾਇਰ ਹੋ ਗਈ ਆ। ਤੇ ਮੈਂ ਇਹ ਭੈਣਾਂ ਨੂੰ ਕਹਿਣਾ ਚਾਹੁੰਦੀ ਆ, ਤੁਸੀਂ ਵੱਧ ਚੜ੍ਹ ਕੇ ਡਿਊਟੀ ਦੌਰਾਨ ਵੀ ਤੁਸੀਂ ਇੱਕ ਅੱਧਾ ਘੰਟਾ ਜ਼ਰੂਰ ਆਪਣੀ ਸਿਹਤ ਵਾਸਤੇ ਕੱਢਿਆ ਕਰੋ। ਕਿਸੇ ਤੋਂ ਸੰਗਣਾ ਨਹੀਂ, ਕਿਸੇ ਤੋਂ ਤੁਸੀਂ ਇਹ ਨਾ ਕਹੋ ਵੀ ਸਮਝਣਾ ਵੀ ਸਾਨੂੰ ਸਮਾਜ ਕੀ ਕਹੂਗਾ, ਸਾਡੇ ਘਰ ਦੇ ਕੀ ਕਹਿਣਗੇ। ਕੋਈ ਕੁਛ ਨਹੀਂ ਕਹਿੰਦਾ। ਜੇ ਆਪਾਂ ਮੰਜੇ ਤੇ ਪੈ ਗਏ ਤਾਂ ਆਪਾਂ ਵੀ ਡਾਕਟਰ ਜੋਗੇ ਹੋ ਜਾਂਗੇ, ਹਨਾ। ਤੇ ਜੇਕਰ ਆਪਾਂ ਆਪਣੀ ਸਿਹਤ ਵਧੀਆ ਰੱਖਾਂਗੇ ਤਾਂ ਆਪਾਂ ਨੂੰ ਆਪਾਂ ਨੂੰ ਆਪਾਂ ਵੀ ਵਧੀਆ ਰਵਾਂਗੇ ਤੇ ਵੇਖਣ ਵਾਲੇ ਨੂੰ ਚੰਗਾ ਲੱਗੂਗਾ। ਇਸੇ ਕਰਕੇ ਮੈਂ ਅੱਜ ਦੇ ਦਿਵਸ ਤੇ ਪੂਰਾ ਫਖਰ ਮਹਿਸੂਸ ਕਰਦੀ ਹਾਂ ਤੇ ਭੈਣਾਂ ਨੂੰ ਕਦੇ ਵੀ ਇਹ ਨਹੀਂ ਕਹਿ ਕੇ ਬੈਠ ਜਾਣਾ ਚਾਹੀਦਾ ਵੀ ਅਸੀਂ ਹੁਣ ਕੁਛ ਨਹੀਂ ਕਰ ਸਕਦੇ। ਅਸੀਂ ਬਹੁਤ ਕੁਛ ਕਰ ਸਕਦੇ ਹਾਂ। ਮੈਂ ਜਿਸ ਦਿਨ ਤੋਂ ਰਿਟਾਇਰ ਹੋਈ ਹਾਂ, ਮੈਂ ਇੱਕੋ ਹੀ ਪ੍ਰਣ ਕੀਤਾ, ਮੈਂ ਉਸ ਦਿਨ ਤੋਂ ਇਹ ਸਮਝਦੀ ਹਾਂ ਮੈਂ ਕਿ ਕਿ ਮੇਰੀ ਜਿਹੜੀ ਲਾਈਫ ਹੈ ਨਵੀਂ ਸ਼ੁਰੂ ਹੋਣ ਹੋਈ ਹੈ। ਤੇ ਤੁਸੀਂ ਖੁੱਲ੍ਹ ਕੇ ਜੀਵੋ। ਜਦੋਂ ਆਪਾਂ ਨੂੰ ਦੂਰ ਦੂਰ ਕਿਤੇ ਜਾਣ ਦੇ ਮੌਕੇ ਮਿਲਦੇ ਆ ਤੇ ਪਤਾ ਲੱਗਦਾ ਵੀ ਆਪਣੀ ਸਮਾਜ ਵਿੱਚ ਕਿੰਨੀ ਵਕਤ ਹੈ। ਇਸੇ ਕਰਕੇ ਮੈਂ ਭੈਣਾਂ ਨੂੰ ਇਹੀ ਕਹਿਣਾ ਚਾਹੁੰਦੀ ਆ ਵੀ ਡਾਕਟਰਾਂ ਤੋਂ ਬਚੋ ਤੇ ਆਪਦੀ ਸਿਹਤ ਨੂੰ ਸੰਭਾਲ ਕੇ ਰੱਖੋ, ਕੋਈ ਨਾ ਕੋਈ ਗੇਮ ਜ਼ਰੂਰ ਕਰਿਆ ਕਰੋ। Thank you very much.